ਹਾਂਜੀ, ਅੱਜ ਦੀ ਜਾਣਕਾਰੀ ਹੈ ਜੀ ਉਹਨਾਂ ਸਾਬਕਾ ਸੈਨਿਕਾਂ ਦੇ ਲਈ ਜਿਨ੍ਹਾਂ ਦੀ ਉਮਰ ਚੁਰੰਜਾ ਸਾਲ ਤੋਂ ਘੱਟ ਹੈ। ਉਹਨਾਂ ਨੂੰ ਨੌਕਰੀ ਦੇਣ ਦੇ ਲਈ ਇੱਕ ਸੈਮੀਨਾਰ ਸੱਤ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਆਰਮੀ ਵੈਲਫੇਅਰ ਪਲੇਸਮੈਂਟ ਆਰਗੇਨਾਈਜੇਸ਼ਨ ਜਲੰਧਰ ਵਿਖੇ ਆਯੋਜਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਇਹਨਾਂ ਨੌਕਰੀਆਂ ਦੇ ਲਈ ਯੋਗ ਅਤੇ ਇੱਛੁਕ ਉਮੀਦਵਾਰਾਂ ਦੀ ਚੋਣ ਜਿਹੜੀ ਉਹ ਕੀਤੀ ਜਾਏਗੀ। ਤੁਸੀਂ ਨੋਟ ਕਰ ਲਓ, ਅੱਗੇ ਵੀ ਸ਼ੇਅਰ ਕਰ ਦਿਓ ਜਾਣਕਾਰੀ, ਕਿਸੇ ਜ਼ਰੂਰਤਮੰਦ ਨੂੰ ਨੌਕਰੀ ਮਿਲ ਸਕੇ। ਸਭ ਤੋਂ ਪਹਿਲੀ ਜਿਹੜੀ ਪੋਸਟ ਵਾਸਤੇ ਇੰਟਰਵਿਊ ਹੋਣੀ ਹੈ, ਰਿਲਾਇੰਸ ਇੰਡਸਟਰੀ ਗੁਜਰਾਤ ਦੇ ਵਿੱਚ ਟੈਰੀਅਰ ਸਿਕਿਉਰਿਟੀ ਸਰਵਿਸ ਕੰਪਨੀ ਵੱਲੋਂ ਸੱਤਰ ਪੋਸਟਾਂ ਨੇ। ਮੈਟ੍ਰਿਕ ਪਾਸ ਯੋਗਤਾ, ਸ਼ੇਪ ਇੱਕ ਕੈਟਾਗਰੀ ਹੋਣੀ ਚਾਹੀਦੀ ਹੈ ਤੇ ਉਮਰ ਜਿਹੜੀ ਉਹ ਸੰਤਾਲੀ ਸਾਲ ਤੋਂ ਘੱਟ ਹੋਵੇ। ਕਰੈਕਟਰ ਐਗਜ਼ੈਂਪਲਰੀ ਹੋਣਾ ਚਾਹੀਦਾ ਹੈ ਤੇ ਪੰਜ ਸਾਲਾਂ ਤੋਂ ਵੱਧ ਸਮਾਂ ਨਹੀਂ ਹੋਣਾ ਚਾਹੀਦਾ ਰਿਟਾਇਰ ਹੋਇਆਂ ਨੂੰ। ਸਿਪਾਹੀ ਤੋਂ ਹੌਲਦਾਰ ਤੱਕ ਅਪਲਾਈ ਕਰ ਸਕਦੇ ਨੇ। ਤਨਖਾਹ ਜਿਹੜੀ ਹੈ ਚੁਤਾਲੀ ਹਜ਼ਾਰ ਰੁਪਏ ਮਹੀਨਾ ਰਹੇਗੀ, ਰਿਹਾਇਸ਼ ਮੁਫਤ ਰਹੇਗੀ ਤੇ ਖਾਣੇ ਦੇ ਉੱਪਰ ਜਿਹੜੀ ਸਬਸਿਡੀ ਮਿਲੇਗੀ। ਅਗਲੀ ਪੋਸਟ ਹੈ ਜਿਹੜੀ ਉਹ ਵੀ ਰਿਲਾਇੰਸ ਇੰਡਸਟਰੀ ਜਾਮਨਗਰ ਦੇ ਵਿੱਚ ਹੈ। ਇਹ ਚੈੱਕਮੇਟ ਸਿਕਿਉਰਿਟੀ ਸਰਵਿਸ ਕੰਪਨੀ ਵੱਲੋਂ ਸੌ ਪੋਸਟਾਂ ਨੇ। ਮੈਟ੍ਰਿਕ ਪਾਸ ਯੋਗਤਾ, ਸ਼ੇਪ ਇੱਕ ਕੈਟਾਗਰੀ ਹੋਵੇ, ਅਠਤਾਲੀ ਸਾਲ ਤੋਂ ਘੱਟ ਉਮਰ, ਕਰੈਕਟਰ ਜਿਹੜਾ ਐਗਜ਼ੈਂਪਲਰੀ ਹੋਣਾ ਚਾਹੀਦਾ ਹੈ, ਛੇ ਸਾਲਾਂ ਤੋਂ ਵੱਧ ਸਮਾਂ ਨਹੀਂ ਹੋਣਾ ਚਾਹੀਦਾ ਰਿਟਾਇਰ ਹੋਇਆਂ ਨੂੰ। ਸਿਪਾਹੀ ਤੋਂ ਹੌਲਦਾਰ ਰੈਂਕ ਵਾਲੇ ਸਾਬਕਾ ਫੌਜੀ ਅਪਲਾਈ ਕਰ ਸਕਦੇ ਨੇ। ਤਨਖਾਹ ਉਣੰਜਾ ਹਜ਼ਾਰ ਪੰਜ ਸੌ ਚੁਹੱਤਰ ਰੁਪਏ ਰਹੇਗੀ, ਰਿਹਾਇਸ਼ ਮੁਫਤ ਰਹੇਗੀ ਤੇ ਖਾਣੇ ਦੇ ਉੱਪਰ ਸਬਸਿਡੀ ਜਿਹੜੀ ਉਹ ਰਹਿਣ ਵਾਲੀ ਹੈ। ਰੇਲਵੇ ਗੇਟਮੈਨ ਦੀਆਂ ਪੋਸਟਾਂ ਨੇ ਗੁਜਰਾਤ ਦੇ ਵਿੱਚ ਅੱਸੀ। ਇਹਦੇ ਵਿੱਚ ਮੈਟ੍ਰਿਕ ਪਾਸ ਯੋਗਤਾ ਹੈ। ਸ਼ੇਪ ਇੱਕ, ਸ਼ੇਪ ਦੋ ਕੈਟਾਗਰੀ ਵਾਲੇ ਸਾਬਕਾ ਸੈਨਿਕ ਅਪਲਾਈ ਕਰ ਸਕਦੇ ਨੇ। ਉਮਰ ਚੁਰੰਜਾ ਸਾਲ ਤੋਂ ਘੱਟ, ਕਰੈਕਟਰ ਜਿਹੜਾ ਐਗਜ਼ੈਂਪਲਰੀ ਹੋਣਾ ਚਾਹੀਦਾ ਹੈ ਜਾਂ ਵੈਰੀ ਗੁੱਡ ਡਿਸਚਾਰਜ ਬੁੱਕ ਵਿੱਚ ਲਿਖਿਆ ਹੋਵੇ ਤੁਹਾਡੇ। ਤਨਖਾਹ ਛੱਤੀ ਹਜ਼ਾਰ ਰੁਪਏ ਮਹੀਨਾ ਰਹੇਗੀ, ਰਿਹਾਇਸ਼ ਮੁਫਤ ਹੋਏਗੀ ਤੇ ਖਾਣੇ ਦੇ ਉੱਪਰ ਸਬਸਿਡੀ ਮਿਲੇਗੀ। ਇਹਨਾਂ ਪੋਸਟਾਂ ਤੋਂ ਇਲਾਵਾ ਪੰਜਾਬ ਦੇ ਵਿੱਚ ਲੋਕਲ ਪੋਸਟਾਂ ਨੇ ਜਿਹੜੀਆਂ, ਉਹਦੇ ਵਿੱਚ ਗੁਰੂ ਨਾਨਕ ਗਲੋਬਲ ਫਾਊਂਡੇਸ਼ਨ ਸਕੂਲ ਦੇ ਵਿੱਚ ਪਰਸਨਲ ਸਹਾਇਕ, ਨਿੱਜੀ ਸਹਾਇਕ ਦੀ ਪੋਸਟ ਹੈ ਇੱਕ, ਸਿਕਿਉਰਿਟੀ ਸੁਪਰਵਾਈਜ਼ਰ ਦੀ ਇੱਕ ਪੋਸਟ ਹੈ, ਜਿਹਦੇ ਵਿੱਚ ਸੀਸੀਟੀਵੀ ਕੈਮਰੇ ਦੀ ਨੌਲੇਜ ਹੋਣੀ ਚਾਹੀਦੀ ਹੈ। ਡਿਊਟੀ ਦਾ ਜਿਹੜਾ ਟਾਈਮ ਹੈ ਸਕੂਲ ਦੇ ਸਮੇਂ ਤੁਹਾਡੀ ਰਹੇਗੀ। ਤਨਖਾਹ ਚੌਵੀ ਹਜ਼ਾਰ ਰੁਪਏ ਪਰ ਮੰਥ ਰਹੇਗੀ। ਇਹ ਤੋਂ ਇਲਾਵਾ ਅਟਵਾਲ ਹਾਊਸ ਜਲੰਧਰ ਦੇ ਵਿੱਚ ਫੀਲਡ ਅਫਸਰ ਦੀ ਇੱਕ ਪੋਸਟ ਹੈ, ਤਨਖਾਹ ਵੀਹ ਹਜ਼ਾਰ ਰੁਪਏ ਮਹੀਨਾ, ਡਿਊਟੀ ਅੱਠ ਘੰਟੇ। ਹਵੇਲੀ ਰੈਸਟੋਰੈਂਟ ਜਲੰਧਰ ਦੇ ਵਿੱਚ ਨਾਈਟ ਡਿਊਟੀ ਹੈ ਸੁਪਰਵਾਈਜ਼ਰ ਦੀ, ਤਨਖਾਹ ਵੀਹ ਹਜ਼ਾਰ ਰੁਪਏ ਮਹੀਨਾ, ਡਿਊਟੀ ਬਾਰਾਂ ਘੰਟੇ। ਅਮੀਰਾ ਮੈਂਸ਼ਨ ਜਲੰਧਰ ਦੇ ਵਿੱਚ ਸਿਕਿਉਰਿਟੀ ਗਾਰਡ ਦੀਆਂ ਅੱਠ ਪੋਸਟਾਂ ਨੇ, ਤਨਖਾਹ ਇੱਕੀ ਹਜ਼ਾਰ ਰੁਪਏ ਮਹੀਨਾ, ਡਿਊਟੀ ਅੱਠ ਘੰਟੇ ਰਹੇਗੀ। ਗਨਮੈਨ ਦੀ ਅੱਠ ਪੋਸਟਾਂ ਨੇ, ਸੈਲਰੀ ਪੱਚੀ ਹਜ਼ਾਰ ਰੁਪਏ ਮਹੀਨਾ, ਡਿਊਟੀ ਅੱਠ ਘੰਟੇ। ਪੀਐਸਓ ਦੀਆਂ ਦੋ ਪੋਸਟਾਂ ਨੇ, ਤਨਖਾਹ ਪੈਂਤੀ ਹਜ਼ਾਰ ਰੁਪਏ ਮਹੀਨਾ, ਡਿਊਟੀ ਦਸ ਘੰਟੇ। ਪ੍ਰਿਥਵੀ ਪਲੈਨਟ ਜਲੰਧਰ ਦੇ ਵਿੱਚ ਨਰਸ ਦੀ ਪੋਸਟ ਹੈ ਇੱਕ, ਤਨਖਾਹ ਬਾਈ ਹਜ਼ਾਰ ਰੁਪਏ, ਡਿਊਟੀ ਅੱਠ ਘੰਟੇ। ਪ੍ਰਾਇਮੇਰਿਕਾ ਲਾਈਫ ਇੰਸ਼ੋਰੈਂਸ ਦੇ ਵਿੱਚ ਸੇਲਜ਼ ਮੈਨੇਜਰ ਦੀਆਂ ਪੋਸਟਾਂ ਨੇ। ਤਨਖਾਹ ਪੱਚੀ ਹਜ਼ਾਰ ਰੁਪਏ ਮਹੀਨਾ, ਡਿਊਟੀ ਅੱਠ ਘੰਟੇ ਰਹੇਗੀ। ਆਈਵੀਵਾਈ ਵਰਲਡ ਸਕੂਲ ਜਲੰਧਰ ਦੇ ਵਿੱਚ ਸਕੂਲ ਬੱਸ ਡਰਾਈਵਰ ਦੀਆਂ ਤਿੰਨ ਪੋਸਟਾਂ ਨੇ। ਤਨਖਾਹ ਅਠਾਰਾਂ ਹਜ਼ਾਰ ਸੱਤ ਸੌ ਰੁਪਏ ਮਹੀਨਾ, ਸਕੂਲ ਟਾਈਮਿੰਗ ਜਿਹੜੀ ਡਿਊਟੀ ਰਹੇਗੀ। ਹੈਵੀ ਡਰਾਈਵਿੰਗ ਲਾਇਸੈਂਸ ਵਾਲੇ ਜਿਹੜੇ ਸਾਬਕਾ ਫੌਜੀ ਨੇ, ਅਪਲਾਈ ਕਰ ਸਕਦੇ ਨੇ। ਸੈਂਟਰ ਜੇਲ੍ਹ ਕਪੂਰਥਲਾ, ਆਰਸੀਐਫ ਕਪੂਰਥਲਾ ਤੇ ਪੀਐਸਪੀਸੀਐਲ ਜਲੰਧਰ ਦੇ ਵਿੱਚ ਪੈਸਕੋ ਦੇ ਰਾਹੀਂ ਕੁਝ ਪੋਸਟਾਂ ਦੀ ਇੰਟਰਵਿਊ ਹੋਣੀ ਹੈ। ਸਿਕਿਉਰਿਟੀ ਗਾਰਡ ਦੀਆਂ ਗਿਆਰਾਂ ਪੋਸਟਾਂ ਨੇ। ਤਨਖਾਹ ਸੋਲਾਂ ਹਜ਼ਾਰ ਰੁਪਏ ਮਹੀਨਾ, ਡਿਊਟੀ ਅੱਠ ਘੰਟੇ। ਸਿਕਿਉਰਿਟੀ ਗਾਰਡ ਦੀ ਇੱਕ ਪੋਸਟ ਹੈ ਆਰਸੀਐਫ ਦੇ ਵਿੱਚ, ਇਹਦੀ ਤਨਖਾਹ ਵੀਹ ਹਜ਼ਾਰ ਰੁਪਏ ਮਹੀਨਾ, ਡਿਊਟੀ ਅੱਠ ਘੰਟੇ। ਤੇ ਕੰਪਿਊਟਰ ਆਪਰੇਟਰ ਦੀਆਂ ਦਸ ਪੋਸਟਾਂ ਨੇ। ਇਹਦੇ ਵਿੱਚ ਫੌਜ ਦੀਆਂ ਜਿਹੜੀਆਂ ਵੀਰ ਨਾਰੀਆਂ ਨੇ, ਉਹਨਾਂ ਦੇ ਬੱਚੇ ਜਿਹੜੇ ਅਪਲਾਈ ਕਰ ਸਕਦੇ ਨੇ। ਘੱਟੋ ਘੱਟ ਗ੍ਰੈਜੂਏਟ ਯੋਗਤਾ ਹੋਵੇ, ਅੰਗਰੇਜ਼ੀ ਅਤੇ ਪੰਜਾਬੀ ਦੀ ਟਾਈਪਿੰਗ ਦਾ ਜਿਹੜਾ ਗਿਆਨ ਹੋਣਾ ਚਾਹੀਦਾ ਹੈ। ਇਹ ਸਾਰੇ ਸਾਬਕਾ ਸੈਨਿਕ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਇੰਟਰਵਿਊ ਦੇਣਾ ਚਾਹੁੰਦੇ ਨੇ, ਉਹ ਸੱਤ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਸਾਢੇ ਨੌਂ ਵਜੇ A W P O Jalandhar cantt ਦੇ ਵਿੱਚ ਜਿਹੜਾ ਦਫ਼ਤਰ ਬਣਿਆ, ਸਟੇਸ਼ਨ ਹੈੱਡਕੁਆਟਰ ਸਬ ਏਰੀਆ ਜਲੰਧਰ ਦੇ ਵਿੱਚ, ਉੱਥੇ ਆਪਣੇ ਸਾਰੇ ਓਰੀਜਨਲ ਡਾਕੂਮੈਂਟ ਅਤੇ ਫੋਟੋ ਕਾਪੀਆਂ ਨਾਲ ਲੈ ਕੇ, ਡਿਸਚਾਰਜ ਬੁੱਕ, ਸਾਬਕਾ ਸੈਨਿਕ ਦਾ E S M, ਆਪਣੀ ਬੈਂਕ ਪਾਸਬੁੱਕ, ਪਾਸਪੋਰਟ ਸਾਈਜ਼ ਫੋਟੋਆਂ, ਸਾਰੇ ਡਾਕੂਮੈਂਟ ਲੈ ਕੇ ਜਿਹੜਾ ਸਮੇਂ ਸਿਰ ਉੱਥੇ ਪਹੁੰਚ ਜਾਓ। ਇੰਟਰਵਿਊ ਦੇ ਵਿੱਚ ਤੁਸੀਂ ਜਿਹੜੀ ਵਾਈਟ ਕਮੀਜ਼, ਬਲੈਕ ਪੈਂਟ ਔਰ ਲੈਸ ਵਾਲੇ ਕਾਲੇ ਸ਼ੂਜ਼ ਪਾ ਕੇ ਜਾਣੇ ਆ। ਇਹ ਇਹਨਾਂ ਨੇ ਮੈਂਸ਼ਨ ਜਿਹੜਾ ਕੀਤਾ ਹੋਇਆ, ਜਰੂਰ ਧਿਆਨ ਰੱਖਿਓ। ਵਧੇਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ A W P O Jalandhar ਦੇ ਇਹ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ, ਇਹਨਾਂ ਤੇ ਸੰਪਰਕ ਕਰਕੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹ ਜਾਣਕਾਰੀ ਵੀਡੀਓ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ, ਕਿਸੇ ਜ਼ਰੂਰਤਮੰਦ ਨੂੰ ਨੌਕਰੀ ਮਿਲ ਸਕੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।